ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ ਚੈਨਲ hari singh vlogs ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ। ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਚੜ੍ਹਦੀ ਕਲਾ ਵਿੱਚ ਰੱਖਣ ਜੀ।
ਹਾਂਜੀ ਦੋਸਤੋ, ਅਸੀਂ ਅੱਜ ਤੁਹਾਡੇ ਵਾਸਤੇ ਕੋਈ ਮਾਰਕੀਟ ਵਲੌਗ ਤਾਂ ਨਹੀਂ ਲੈ ਕੇ ਆਏ ਹੈਗੇ। ਅਸੀਂ ਆਪਣੇ ਅੱਜ ਦਿਲ ਦੀਆਂ ਗੱਲਾਂ ਕਰਨ ਵਾਸਤੇ ਤੁਹਾਡੇ ਸਾਹਮਣੇ ਅਸੀਂ ਆਏ ਆ।
ਹਾਂਜੀ
ਤੁਹਾਡੇ ਪਿਆਰੇ ਪਿਆਰੇ ਕਮੈਂਟ ਵੀ ਸਾਨੂੰ ਆਉਂਦੇ ਰਹਿੰਦੇ ਹੈਗੇ ਆ ਜੀ, ਹਨਾ।
ਹਾਂਜੀ। ਸੋ ਸਭ ਤੋਂ ਪਹਿਲਾਂ ਜੀ, ਹਾਂ ਸਰਵਣ ਬਹੁਤ ਵਧੀਆ ਪਹਿਲਾਂ ਕਮੈਂਟ ਦੀ ਗੱਲ ਕਰ ਦਿੱਤੀ ਹੈ ਜੀ।
ਤੇ
ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਾਂਗੇ ਜੀ, ਜਿਹੜੇ ਸਾਡੀ ਵੀਡੀਓ ਨੂੰ ਪੂਰਾ ਦੇਖਦੇ ਆ, ਕਿਉਂਕਿ ਸਾਡੀ ਵੀਡੀਓ ਬਹੁਤ ਲੰਬੀਆਂ ਹੁੰਦੀਆਂ ਜੀ। ਮਾਰਕੀਟ ਦੀ ਵੀਡੀਓ ਜਿਹੜੇ ਪੂਰਾ ਦੇਖਦੇ ਆ, ਇੰਨਾ ਟਾਈਮ ਸਾਡੀ ਵੀਡੀਓ ਨੂੰ ਦਿੰਦੇ ਆ, ਲਾਈਕ ਵੀ ਕਰਦੇ ਆ, ਸ਼ੇਅਰ ਵੀ ਕਰਦੇ ਆ ਤੇ ਉਸ ਤੋਂ ਉੱਪਰ ਸਾਨੂੰ ਕਮੈਂਟ ਵੀ ਕਰਦੇ ਆ ਬਹੁਤ ਹੀ ਪਿਆਰੇ ਪਿਆਰੇ।
ਜੀ ਜੀ
ਸੋ ਉਹਨਾਂ ਦਾ ਆਪਾਂ ਦੋਨੋਂ ਜਣੇ ਹੱਥ ਜੋੜ ਕੇ ਦਿਲ ਤੋਂ ਧੰਨਵਾਦ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੰਦੇ, ਸਾਡੇ ਭੈਣ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਜੀ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ, ਜਿੱਦਾਂ ਸਰਵ ਨੇ ਦੱਸਿਆ ਕਿ ਮਾਰਕੀਟ ਵਲੌਗ ਨਹੀਂ ਲੈ ਕੇ ਆਏ ਜੀ, ਅੱਜ ਆਪਾਂ ਘਰ 'ਚ ਬੈਠੇ ਆ ਤੁਹਾਡੇ ਨਾਲ ਗੱਲਾਂ ਕਰਨ ਵਾਸਤੇ। ਸੋ ਦੋਸਤੋ, ਇੰਨਾ ਪਿਆਰ ਦੇਣ ਲਈ 0 ਸਬਸਕ੍ਰਾਈਬਰ ਤੋਂ ਲੈ ਕੇ ਲਗਭਗ ਸਾਡੇ ਹੁਣ ਅੱਜ ਦੀ ਡੇਟ ਦੇ ਵਿੱਚ 18,000 ਸਬਸਕ੍ਰਾਈਬਰ ਸਾਡੇ ਹੋਣ ਵਾਲੇ ਆ।
ਹਾਂਜੀ,
ਸਾਡਾ ਤਾਂ ਪਹਿਲਾਂ ਮਾਈਂਡ ਸੈਟ ਸੀਗਾ ਵੀ ਜੇ ਸਾਡੇ 20,000 ਸਬਸਕ੍ਰਾਈਬਰ ਹੋ ਜਾਣਗੇ ਉਦੋਂ ਆਪਾਂ ਤੁਹਾਡੇ ਨਾਲ ਗੱਲਾਂ ਕਰਾਂਗੇ ਨਾ।
ਹਾਂ, ਤੇ ਲਾਈਵ ਆਉਣ ਦਾ ਪ੍ਰੋਗਰਾਮ ਸਾਡਾ ਸੀਗਾ ਕਿ ਅਸੀਂ ਉਹਦੇ ਲਾਈਵ ਆਵਾਂਗੇ।
ਨਹੀਂ, ਉਦੋਂ ਸੱਚ ਲਾਈਵ ਆਉਣ ਦਾ ਪ੍ਰੋਗਰਾਮ ਸੀਗਾ। ਹਾਂ
ਤੁਸੀਂ ਬਸ ਹੁਣ ਸਾਡੇ ਨਾਲ ਲਾਈਵ ਗੱਲਾਂ ਕਰ ਸਕਦੇ ਹੈਗੇ ਹੋ, ਸਾਨੂੰ ਸਪੋਰਟ ਕਰੋ ਤੇ ਸਾਡੇ ਜਿਹੜੇ ਜਲਦੀ ਜਲਦੀ 20,000 ਸਾਡੇ ਜਿਹੜੇ ਸਬਸਕ੍ਰਾਈਬਰ ਪੂਰੇ ਹੋਣ ਵਾਲੇ, ਜਲਦੀ ਪੂਰੇ ਕਰ ਦਿਓ ਤੇ ਤੁਹਾਡਾ ਦਿਲ ਤੋਂ thank you ਕਰਾਂਗੇ ਜੀ।
ਹਾਂਜੀ,
ਫਿਰ ਦੁਬਾਰਾ ਤੋਂ ਜੀ ਅਸੀਂ ਲਾਈਵ ਆ ਕੇ ਕਰਾਂਗੇ।
ਲਾਈਵ ਆ ਕੇ ਫਿਰ ਜਿਨ੍ਹਾਂ ਨੇ ਹੁਣ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਜਲਦੀ ਜਲਦੀ ਸਬਸਕ੍ਰਾਈਬ ਵਾਲਾ ਬਟਨ ਦਬਾ ਦਿਓ ਤੇ ਬੈਲ ਆਈਕਨ ਦਾ ਬਟਨ ਵੀ ਤੁਹਾਨੂੰ ਪ੍ਰੈਸ ਕਰਨਾ ਪੈਣਾ ਤਾਂ ਜੋ ਤੁਹਾਨੂੰ ਸਾਡੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵੀਡੀਓ ਤੇ ਪਹੁੰਚ ਜਾਣ।
ਹਾਂਜੀ, ਇੱਦਾਂ ਵੀ ਤਾਂ ਕਰ
ਕਿਹੜੀ ਕਿਹੜੀ ਮਾਰਕੀਟ ਆਪਾਂ ਐਕਸਪਲੋਰ ਕਰਦੇ ਹਾਂ, ਜਿਵੇਂ ਕਿ ਤੁਹਾਨੂੰ ਪਤਾ Jyoti Chowk ਜਾਂਦੇ ਆਪਾਂ, ਜਲੰਧਰ ਦੀ ਮਾਰਕੀਟ ਜਿਹੜੀ ਸੰਡੇ ਮਾਰਕੀਟ ਲੱਗਦੀ ਆਪਾਂ ਉਹ ਵੀ ਐਕਸਪਲੋਰ ਕਰਦੇ ਹੋਏ ਆ ਜੀ। ਸਰਦੀਆਂ ਦੀ ਵੈਰਾਈਟੀ, ਗਰਮੀਆਂ ਦੀ ਵੈਰਾਈਟੀ, ਸਾਰੀ ਵੈਰਾਈਟੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਹਨਾ।
ਹਾਂਜੀ ਹਾਂਜੀ, ਹੁਣ ਤੁਸੀਂ ਦੱਸੋ ਸਾਨੂੰ ਅਸੀਂ ਹੋਰ ਵੀ ਕਿਹੜੀ ਕਿਹੜੀ ਮਾਰਕੀਟ ਦੇ ਵੀਡੀਓ ਬਣਾਈਏ, ਹਨਾ। ਤੁਸੀਂ ਰਹਿ ਗਈਆਂ, ਹਾਂਜੀ, ਪੰਜਾਬ ਅੰਦਰ ਰਹਿ ਗਈਆਂ ਹੋਈਆਂ, ਠੀਕ ਹੈ ਜੀ।
ਜਿਹੜੀਆਂ ਰਹਿ ਗਈਆਂ ਹੋਈਆਂ ਪੰਜਾਬ ਦੇ ਵਿੱਚ।
ਇਸ ਤੋਂ ਕੱਪੜੇ ਤੋਂ ਇਲਾਵਾ ਤੁਸੀਂ ਹੋਰ ਦੱਸੋ ਕਿਹੜੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੈਗੇ ਹੋ ਨਾ, ਜਿੱਦਾਂ ਕਈਆਂ ਦਾ ਕੋਈ ਸੈਟਅਪ।
ਕਮੈਂਟ ਆਉਂਦੇ ਆ ਸਾਨੂੰ ਬੜੇ ਪਿਆਰੇ ਪਿਆਰੇ ਵੀ ਜਿੱਦਾਂ ਤੁਸੀਂ ਲੈਸ ਦੀ ਵੀਡੀਓ ਬਣਾ ਲੈ ਕੇ ਆਓ, ਟੇਲਰਿੰਗ ਦੇ ਮਟੀਰੀਅਲ ਦੀ ਵੀਡੀਓ ਲੈ ਕੇ ਆਓ ਤੇ ਟੂਲਸ ਦੀ ਵੀਡੀਓ।
ਹਾਂਜੀ ਜੀ ਜੀ
ਸਾਨੂੰ ਕਮੈਂਟ ਆਏ ਸੀਗੇ ਇੱਕ ਵੀਰ ਦਾ ਵੀ ਟੂਲਸ ਦੀ ਵੀਡੀਓ ਲੈ ਕੇ ਆਓ, ਵੀ ਜਿੱਦਾਂ ਔਜ਼ਾਰ ਹੁੰਦੇ ਆ ਉਹ ਵੀਡੀਓ ਲੈ ਕੇ ਆਓ।
ਜੀ ਜੀ, ਹੁਣ ਕੋਸ਼ਿਸ਼ ਕਰਾਂਗੇ ਅਸੀਂ ਕਿ ਅਸੀਂ ਉਹ ਵੀਡੀਓ ਜਲਦੀ ਜਲਦੀ ਲੈ ਕੇ ਆਈਏ ਆਪਣੇ ਤੇ।
ਹਾਂ, ਜਲਦੀ ਲੈ ਕੇ ਆਈ। ਤੇ ਆਪਾਂ ਨੂੰ ਇੱਕ ਵੀ ਆਇਆ ਸੀਗਾ ਕਮੈਂਟ ਬਰਡਸ ਦਾ ਵੀ ਜੀਵ ਜੰਤੂ ਜਿਹੜੇ ਹੁੰਦੇ, ਪਸ਼ੂ ਪੰਛੀ, ਉਹਨਾਂ ਦੀ ਵੀਡੀਓ ਜਿਹੜੀ ਮਾਰਕੀਟ ਹੁੰਦੀ ਹੈ ਲੱਗਦੀ ਹੈ, ਜਿੱਦਾਂ ਆਪਣੇ ਚੰਡੀਗੜ੍ਹ ਵੀ ਲੱਗਦੀ ਹੈ, ਲੁਧਿਆਣੇ 'ਚ ਲੱਗਦੀ ਹੈ, ਜਲੰਧਰ 'ਚ ਲੱਗਦੀ ਹੈ, ਅੰਮ੍ਰਿਤਸਰ 'ਚ ਲੱਗਦੀ ਆ।
ਅੱਛਾ ਜੀ ਜੀ ਜੀ
ਤੇ ਮੈਨੂੰ ਸੱਚ ਯਾਦ ਆ ਗਿਆ ਹੁਣ ਵੀ ਜਿਹੜੇ ਸਾਡੇ ਵੀਰ ਨਾ ਕੋਈ ਬਠਿੰਡੇ ਤੋਂ ਸਾਨੂੰ ਦੇਖ ਰਿਹਾ ਤੇ ਸਾਨੂੰ ਜ਼ਰੂਰ ਦੱਸਿਓ ਵੀ ਬਠਿੰਡੇ 'ਚ ਨਾ ਕਲੋਥ ਮਾਰਕੀਟ ਲੱਗਦੀ ਹੈ ਸੰਡੇ ਸੇਲ, ਸੇਲ ਵਾਲੀ ਮਾਰਕੀਟ ਜਿਹੜੀ ਸੰਡੇ ਦੀ ਲੱਗਦੀ ਨਾ ਬਠਿੰਡੇ ਦੇ ਵਿੱਚ, ਉਹ ਕਿੱਥੇ ਲੱਗਦੀ, ਪ੍ਰੋਪਰ ਐਡਰੈਸ ਸਾਨੂੰ ਕਮੈਂਟ ਕਰਕੇ ਦੱਸ ਦਿਓ ਜੇ ਕੋਈ ਸਾਨੂੰ ਵੀਰ ਭੈਣ ਬਠਿੰਡੇ ਤੋਂ ਦੇਖ ਰਹੇ ਆ ਤੇ।
ਜੀ ਜੀ
ਤੇ ਸਰਬ ਹੁਣ ਅੱਗੇ ਬੋਲਣਗੇ, ਮੈਂ ਬਹੁਤ ਜ਼ਿਆਦਾ ਬੋਲ ਲਿਆ ਹੁਣ।
ਹਾਂਜੀ ਹਾਂਜੀ। ਜਦੋਂ ਆਪਾਂ ਇਦਾਂ ਗੱਲਾਂ ਕਰਦੇ ਕੋਈ ਫਿਰ ਫਟਾਫਟ ਗੱਲ ਵੀ ਨੀ ਚੇਤੇ ਆਉਂਦੀ ਹੈ ਨਾ, ਫਿਰ ਆਪਾਂ ਕਮੈਂਟ ਆਪਾਂ ਦੇਖਦੇ ਹੈਗੇ ਤਾਂ ਵੇਖਦੇ ਹਾਂ ਵੀ ਕਮੈਂਟ ਦਾ ਆਪਾਂ ਕੋਸ਼ਿਸ਼ ਆਪਾਂ ਇਹੀ ਕਰੀਦੀ ਆ ਕਿ ਹਰ ਇੱਕ ਕਮੈਂਟ ਦਾ ਆਪਾਂ ਰਿਪਲਾਈ ਕਰਦੇ ਆ।
ਹੂੰ
ਤੇ ਸਾਡੀ ਪਹਿਲੀ ਕੋਸ਼ਿਸ਼ ਤੇ ਇਹੀ ਹੁੰਦੀ ਆ ਕਿ ਅਸੀਂ ਆਪਣੇ ਹਰ ਇੱਕ ਆਪਣਾ ਪਹਿਲਾਂ ਪ੍ਰੋਪਰ ਐਡਰੈਸ ਦੱਸਦੇ ਹੀ ਹੈਗੇ ਆ ਵੀਡੀਓ ਦੇ ਵਿੱਚ ਵੀ ਆਹ ਮਾਰਕੀਟ ਇੱਥੇ ਲੱਗਦੀ ਆ, ਆਹ ਦਿਨ ਲੱਗਦੀ ਹੈਗੀ ਆ।
ਹੂੰ ਲੋਕੇਸ਼ਨ ਦਿਖਾਉਂਦੇ ਆ।
ਹਾਂਜੀ, ਪਰ ਫਿਰ ਵੀ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਹੈਗਾ, ਕਿਸੇ ਦਾ ਸਾਨੂੰ ਨੰਬਰ ਵੀ ਦਿੱਤਾ ਹੁੰਦਾ, ਕਦੀ ਕਦੀ ਫੋਨ ਵੀ ਸਾਨੂੰ ਆ ਜਾਂਦੇ।
ਹੂੰ ਸਾਨੂੰ ਫੋਨ ਵੀ ਕਰ ਲਿਆ ਕਰੋ, ਸਾਡਾ ਨੰਬਰ ਉੱਪਰ ਚੱਲਦਾ ਹੁੰਦਾ, ਅੱਜ ਵੀ ਨੰਬਰ ਇੱਧਰ ਸਾਡਾ ਉੱਪਰ ਚੱਲ ਰਿਹਾ ਹੁਣ।
ਹਾਂਜੀ। ਹਾਂਜੀ ਹਾਂਜੀ। ਤੇ ਕਈ ਮੈਂ ਦੱਸਾਂ ਤੁਹਾਨੂੰ ਆਪਣੇ ਦਿਲ ਦੀ ਆਪਾਂ ਗੱਲਾਂ ਚੱਲ ਕਰਦੇ ਪਏ ਹੈਗੇ ਆ, ਤੇ ਕਈਆਂ ਨੇ ਮੈਨੂੰ ਇੰਨਾ ਜ਼ਿਆਦਾ ਪਿਆਰ ਸਾਨੂੰ ਦਿੰਦੇ ਆ ਨਾ ਵੀ ਸਾਨੂੰ ਸਪੈਸ਼ਲੀ ਨਹੀਂ ਸਾਨੂੰ ਕੋਈ ਵੀਡੀਓ ਬਣਾਉਣ ਵਾਸਤੇ ਹੀ ਸਾਨੂੰ ਫੋਨ ਕਰਦੇ ਆ ਜਾਂ ਸਾਨੂੰ ਐਡਰੈਸ ਪੁੱਛਣ ਵਾਸਤੇ ਫੋਨ ਕਰਦੇ, ਸਾਨੂੰ ਪਿਆਰ ਹੀ ਦੇਣ ਵਾਸਤੇ ਸਾਨੂੰ ਫੋਨ, ਹਾਂਜੀ, ਸਾਨੂੰ ਪਿਆਰ ਦਿੰਦੇ ਆ, ਐਪਰੀਸ਼ੀਏਟ ਦਿੰਦੇ ਆ, ਬਹੁਤ ਹੀ ਸਾਨੂੰ ਬਹੁਤ ਖੁਸ਼ੀ ਮਿਲਦੀ ਆ।
ਹਾਂਜੀ, ਐਪਰੀਸ਼ੀਏਟ ਕਰਦੇ ਆ।
ਤੁਹਾਨੂੰ ਦੋਨਾਂ ਨੂੰ ਵੀਡੀਓ ਬਣਾਉਂਦੇ ਹੋਏ ਦੇਖਦੇ ਆ, ਤੁਹਾਡੀ ਵੀਡੀਓ ਹਰ ਕੋਈ ਦੇਖਦੇ ਆ, ਸਾਨੂੰ ਮੈਂ ਤੁਹਾਨੂੰ ਮਿਲਣਾ ਚਾਹੁੰਦੇ ਮੈਂ ਸਾਨੂੰ ਮੇਰੇ ਇੱਕ ਆਂਟੀ ਸੀਗੇ ਹਨਾ ਸਰ ਮਿਲੇ ਸੀ ਨਾ ਸਰ ਉੱਥੇ, ਮਤਲਬ ਕਿ ਉਹਨਾਂ ਦਾ ਫੋਨ ਆਇਆ ਸਪੈਸ਼ਲੀ ਸਾਨੂੰ ਫੋਨ ਆਇਆ, ਉਹਨਾਂ ਨੇ ਇੰਨਾ ਸਾਨੂੰ ਪਿਆਰ ਦਿੱਤਾ ਵੀ।
ਹੂੰ ਹੂੰ ਚੰਡੀਗੜ੍ਹ ਤੋਂ ਫੋਨ ਆਇਆ ਸੀ ਕਿਸੇ ਮੋਹਾਲੀ ਚੋਂ ਸ਼ਾਇਦ ਨਾ।
ਹਾਂ, ਚੰਡੀਗੜ੍ਹ। ਹਾਂਜੀ ਹਾਂਜੀ, ਉਹਨਾਂ ਦੇ ਲਾਗੇ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਪਿਆਰ ਇੰਨਾ ਦਿੱਤਾ, ਕਹਿੰਦੇ ਤੁਹਾਨੂੰ ਮਿਲਣਾ ਚਾਹੁੰਦੀ, ਮੇਰੀ ਇੱਕ ਇੱਛਾ ਹੈ।
ਹਾਂ
ਮੈਂ ਕੋਈ ਗੱਲ ਨਹੀਂ, ਜ਼ਰੂਰ ਤੁਹਾਨੂੰ ਮਿਲਾਂਗੇ ਜੀ ਅਸੀਂ, ਕਹਿੰਦੇ ਹਾਂਜੀ।
ਜੀ ਜੀ ਜੀ।
ਤੇ ਇਦਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਤੁਹਾਡੇ ਕਮੈਂਟ ਦੇਖ ਕੇ, ਕਮੈਂਟ ਪੜ੍ਹ ਕੇ, ਜਦੋਂ ਤੁਹਾਡੇ ਫੋਨ ਕਰ।
ਕੋਈ ਨਹੀਂ, ਆਪਾਂ ਮੀਟਅਪ ਪਲਾਨ ਵੀ ਆਪਾਂ ਰੱਖਾਂਗੇ, ਜੇ ਮਿਲਣ ਦੀ ਗੱਲ ਹੈ ਨਾ, ਆਪਾਂ ਮੀਟਅਪ ਪਲਾਨ ਵੀ ਰੱਖਾਂਗੇ, ਪਰ ਉਹਦੇ ਲਈ ਨਾ ਸਾਨੂੰ 50,000 ਸਬਸਕ੍ਰਾਈਬਰ ਕਰਾ ਦਿਓ ਜਲਦੀ ਜਲਦੀ ਫਿਰ।
ਜੀ ਜੀ। ਹਾਂਜੀ ਹਾਂਜੀ।
ਹਾਂ, ਸਾਡਾ ਟਾਰਗੇਟ ਆ 50,000 ਸਬਸਕ੍ਰਾਈਬਰ ਕੰਪਲੀਟ ਹੋ ਜਾਣ ਜਲਦੀ ਜਲਦੀ, ਫਿਰ ਆਪਾਂ ਨਾ ਕਿਤੇ ਜਲੰਧਰ ਜਾਂ ਲੁਧਿਆਣੇ ਜਾਂ ਫਗਵਾੜੇ, ਜਿਹੜਾ ਸ਼ਹਿਰ ਸਾਨੂੰ ਸੂਟ ਕਰੂਗਾ, ਸੈਂਟਰ 'ਚ ਪਊਗਾ ਨਾ, ਫਿਰ ਆਪਾਂ ਉਹਨੂੰ ਉੱਥੇ ਮੀਟਅਪ ਪਲਾਨ ਰੱਖਾਂਗੇ ਆਪਾਂ, ਫਿਰ ਸਾਰਿਆਂ ਨੂੰ ਮਿਲਾਂਗੇ ਜੀ ਤੁਹਾਡੇ ਨਾਲ, ਫਿਰ ਆਪਾਂ ਫੇਸ ਟੂ ਫੇਸ ਮਿਲ ਕੇ ਆਪਾਂ ਗੱਲਾਂ ਕਰਾਂਗੇ ਤੁਹਾਡੇ ਨਾਲ ਜੀ।
ਜੀ ਜੀ। ਹਾਂਜੀ ਹਾਂਜੀ।
ਜੇ ਤੁਸੀਂ ਹੁਣ ਸੰਡੇ ਨੂੰ ਆਪਣੇ Jyoti Chowk ਜਾਣਾ ਚਾਹੋ ਤਾਂ ਜਾ ਸਕਦੇ, ਕਿਉਂਕਿ ਗਰਮੀਆਂ ਦੀ ਵੈਰਾਈਟੀ ਭਰਪੂਰ ਮਾਤਰਾ ਦੇ ਵਿੱਚ ਸਾਰੀਆਂ ਮਾਰਕੀਟਾਂ ਦੇ ਵਿੱਚ ਆਲਮੋਸਟ ਆ ਚੁੱਕੀ ਹੈ ਜੀ।
ਹਾਂਜੀ ਹਾਂਜੀ।
ਹੁਣ ਸਰਦੀਆਂ ਦੀ ਤਾਂ ਗੱਲ ਹੀ ਨਹੀਂ ਰਹੀ ਕੋਈ ਵੈਰਾਈਟੀ ਦੀ।
ਜੇ ਕਿਸੇ ਨੇ ਕੋਈ ਬਿਜ਼ਨਸ ਵੀ ਸਟਾਰਟ ਕਰਨਾ ਹੈ ਕੱਪੜੇ ਵਗੈਰਾ ਦਾ, ਤਾਂ ਵੀ ਮਤਲਬ ਕਿ ਕਾਫੀ ਜ਼ਿਆਦਾ ਹੋਲਸੇਲ ਤੇ ਵੀ ਤੁਹਾਨੂੰ ਮਿਲ ਜਾਣਗੇ ਕੱਪੜੇ।
ਹੂੰ
ਲੁਧਿਆਣੇ ਤੋਂ ਲੁਧਿਆਣੇ ਤੁਸੀਂ ਲੈ ਕੇ ਜਾ ਸਕਦੇ ਹੈਗੇ ਹੋ, ਕਿਉਂਕਿ ਲੁਧਿਆਣਾ ਦਾ ਬਹੁਤ ਵੱਡਾ ਹੋਲਸੇਲ ਦਾ ਪਤਾ ਹੀ ਸਭ ਨੂੰ, ਅਸੀਂ ਆਪਣੀ ਵੀਡੀਓ 'ਚ ਕਹਿੰਦੇ ਹੀ ਹੈਗੇ ਆ।
ਹੂੰ ਹਾਂ,
ਤੇ ਕਿਸੇ ਨੇ ਮਤਲਬ ਕਿਸੇ ਪ੍ਰਕਾਰ ਦਾ ਕੋਈ ਬਿਜ਼ਨਸ ਤੁਹਾਡਾ ਹੈਗਾ, ਸਾਡੇ ਕੋਲ ਵੀਡੀਓ ਬਣਵਾਉਣਾ ਚਾਹੁੰਦੇ ਹੈਗੇ ਹੋ, ਸਾਡੇ ਕੋਲ ਤੁਸੀਂ ਵੀਡੀਓ ਬਣਵਾ ਸਕਦੇ ਹੈ।
ਬਣਵਾ ਸਕਦੇ ਹੋ। ਸੋ ਆਪਾਂ ਨਾ ਇੱਕ ਗੱਲ ਹੋਰ ਤੁਹਾਨੂੰ ਕਹਿਣੀ ਚਾਹਾਂਗੇ, ਜਿੱਥੋਂ ਜਿੱਥੋਂ ਜਿਹੜੇ ਜਿਹੜੇ ਸ਼ਹਿਰ ਤੋਂ ਤੁਸੀਂ ਸਾਡੇ ਵੀਡੀਓ ਦੇਖਦੇ ਹੋ ਨਾ, ਤੇ ਕਮੈਂਟ ਕਰ ਦਿਆ ਕਰੋ ਨਾਲ ਵੀ ਆਪਾਂ ਇਸ ਸ਼ਹਿਰ ਤੋਂ ਦੇਖਦੇ ਹੋ, ਗੁਰਦਾਸਪੁਰ ਤੋਂ ਦੇਖਦੇ ਹਾਂ ਜਾਂ ਅੰਮ੍ਰਿਤਸਰ ਤੋਂ ਦੇਖਦੇ ਹਾਂ ਜਾਂ ਚੰਡੀਗੜ੍ਹ ਤੋਂ ਦੇਖਦੇ ਹਾਂ।
ਹਾਂਜੀ।
ਕਮੈਂਟ ਦੇ ਵਿੱਚ ਨਾ ਆਪਣਾ ਸ਼ਹਿਰ ਦਾ ਨਾਮ ਨਾ ਮੈਂਸ਼ਨ ਜ਼ਰੂਰ ਕਰ ਦਿਆ ਕਰੋ, ਤੇ ਕਮੈਂਟ ਤੁਸੀਂ ਕਰਦੇ ਹੋ ਸਾਨੂੰ ਉਨਾ ਹੀ ਮੋਟੀਵੇਸ਼ਨ ਮਿਲਦੀ ਹੈ, ਆਪਾਂ ਹੋਰ ਜ਼ਿਆਦਾ ਆਪਣੇ ਵਧੀਆ ਤਰੀਕੇ ਨਾਲ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਜੀ।
ਤੇ ਇੱਕ ਗੱਲ ਨਾ ਮੈਨੂੰ ਯਾਦ ਹੋਰ ਆ ਗਈ ਹੈ, ਕਿਉਂਕਿ ਇਨਸਾਨ ਆਪਾਂ, ਹਰ ਕਿਸੇ ਕੋਲ ਗਲਤੀਆਂ ਹੁੰਦੀਆਂ ਰਹਿੰਦੀਆਂ ਨਾ, ਵੀਡੀਓ ਬਣਾਉਂਦੇ ਆ ਨਾ, ਸਾਡੇ ਕੋਲੋਂ ਕਈ ਗਲਤੀਆਂ ਹੋ ਜਾਂਦੀਆਂ, ਜਿੱਦਾਂ ਸਾਡੇ ਕੋਈ ਮਾਈਂਡ 'ਚ ਗੱਲਾਂ ਨਹੀਂ ਆਉਂਦੀਆਂ ਹੈਗੀਆਂ, ਤੁਸੀਂ ਸਾਨੂੰ ਸੁਜੈਸਟ ਵੀ ਕਰ ਸਕਦੇ ਹੋ ਥੱਲੇ ਕਮੈਂਟ ਦੇ ਵਿੱਚ ਨਾ।
ਹੂੰ। ਜੀ। ਹਾਂਜੀ ਹਾਂਜੀ।
ਹਾਂ, ਸਾਨੂੰ ਨਾ ਤੁਸੀਂ ਸਲਾਹ ਦੇ ਦਿਆ ਕਰੋ ਵੀ ਵੀਡੀਓ ਇਸ ਤਰੀਕੇ ਨਾਲ ਬਣਾਇਆ ਕਰੋ, ਇਸ ਤਰੀਕੇ ਨਾਲ ਬੋਲਿਆ ਕਰੋ, ਇਸ ਤਰੀਕੇ ਨਾਲ ਤੁਸੀਂ ਆਈਟਮ ਦਿਖਾਇਆ ਕਰੋ ਜਾਂ ਕੱਪੜੇ ਦਿਖਾਇਆ ਕਰੋ। ਕੋਈ ਵੀ ਚੀਜ਼ ਦੀ ਵੀਡੀਓ ਬਣਾਉਂਦੇ ਨਾ ਆਪਾਂ, ਸਾਨੂੰ ਦੱਸਿਆ ਕਰੋ ਵੀ ਤੁਸੀਂ ਇਸ ਤਰੀਕੇ ਨਾਲ ਬਣਾਇਆ ਕਰੋ। ਸੋ ਸਾਨੂੰ ਵੇਟ ਰਹੇਗਾ ਤੁਹਾਡੇ ਕਮੈਂਟਾਂ ਦਾ ਹੁਣ, ਠੀਕ ਹੈ ਜੀ।
ਕਿਉਂਕਿ ਹਾਂਜੀ, ਕਿਉਂਕਿ ਜਿਹੜਾ ਇਨਸਾਨ ਹਮੇਸ਼ਾ ਹੀ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਹਨਾ, ਸਿੱਖਦਾ ਹੀ ਰਹਿੰਦਾ ਤੇ ਸਿੱਖਣਾ ਹੀ ਚਾਹੀਦਾ ਹੈਗਾ।
ਬਿਲਕੁਲ ਬਿਲਕੁਲ ਜੀ।
ਤੇ ਜੀ ਹਾਂਜੀ, ਇਹ ਸਭ ਆਪਾਂ ਛੋਟੇ ਬੱਚੇ ਤੋਂ ਵੀ ਸਿੱਖ ਸਕਦੇ ਹੈਗੇ।
ਤੇ ਸਿੱਖਣ ਦੀ ਕੋਈ ਉਮਰ ਵੀ ਨਹੀਂ ਹੁੰਦੀ। ਬਿਲਕੁਲ ਬਿਲਕੁਲ ਜੀ।
ਹਾਂਜੀ। ਜੇ ਹਾਂਜੀ ਦੱਸਿਆ ਕਰੋ ਸਾਨੂੰ, ਜ਼ਰੂਰ ਦੱਸਿਆ ਕਰੋ, ਸਾਡੀ ਕਮੀਆਂ ਜਿਹੜੀਆਂ ਹੈਗੀਆਂ ਦੱਸਿਆ ਕਰੋ। ਹੁਣ ਵੀ ਦੱਸਿਓ ਸਾਡੀ ਇਸ ਵੀਡੀਓ 'ਚ ਕਿਹੜੀ ਕਿਹੜੀ ਕਮੀਆਂ ਸਾਡੀਆਂ ਰਹਿ ਗਈਆਂ।
ਹਾਂ
ਇਹ 'ਚ ਵੀ ਕਮੈਂਟ ਸਾਨੂੰ ਜ਼ਰੂਰ ਕਰਿਓ ਜੀ।
ਹਾਂ, ਸੋ ਦੋਸਤੋ, ਜਿਹਨੂੰ ਜਿਹਨੂੰ ਲੁਧਿਆਣਾ ਲਾਗੇ ਪੈਂਦਾ ਉਹ ਲੁਧਿਆਣੇ ਜਾ ਸਕਦਾ ਚੌੜੇ ਬਾਜ਼ਾਰ ਵਾਸਤੇ ਆਪਣੀ ਸ਼ਾਪਿੰਗ ਕਰਨ ਵਾਸਤੇ, ਤੇ ਜਿਹਨੂੰ ਜਲੰਧਰ ਲਾਗੇ ਪੈਂਦਾ Jyoti Chowk, ਉਹ ਜਲੰਧਰ ਜਾ ਸਕਦਾ। ਜਿਹਨੂੰ ਫਗਵਾੜਾ ਲਾਗੇ ਪੈਂਦਾ ਫਗਵਾੜੇ ਜਾ ਸਕਦਾ। ਜਿਹਨੂੰ ਹੁਸ਼ਿਆਰਪੁਰ ਲਾਗੇ ਪੈਂਦਾ ਉਹ ਹੁਸ਼ਿਆਰਪੁਰ ਜਾ ਸਕਦਾ।
ਅੰਮ੍ਰਿਤਸਰ ਵੀ।
ਜਿਹਨੂੰ ਅੰਮ੍ਰਿਤਸਰ ਲਾਗੇ ਪੈਂਦਾ ਉਹ ਅੰਮ੍ਰਿਤਸਰ ਜਾ ਸਕਦਾ, ਸੋਮ ਬਾਜ਼ਾਰ ਜਾ ਸਕਦਾ, ਜਾਂ ਕੰਪਨੀ ਬਾਗ ਦੀ ਮਾਰਕੀਟ ਜਿਹੜੀ ਹਰ ਐਤਵਾਰ ਲੱਗਦੀ ਹੈ ਉੱਥੇ ਵੀ ਜਾ ਸਕਦੇ ਹੋ। ਪਠਾਨਕੋਟ ਜਾ ਸਕਦੇ, ਜਿਹਨੂੰ ਗਾਂਧੀ ਮਾਰਕੀਟ ਜਿਹਨੂੰ ਆਪਾਂ ਬੋਲਦੇ ਹਾਂ ਪਠਾਨਕੋਟ ਦੀ, ਉੱਥੇ ਜੇ ਤੁਹਾਨੂੰ ਲਾਗੇ ਪੈਂਦੀ ਹੈ, ਜਿਹੜੀ ਮਾਰਕੀਟ ਤੁਹਾਨੂੰ ਲਾਗੇ ਪੈਂਦੀ ਹੈ ਉੱਥੇ ਤੁਸੀਂ ਜਾ ਸਕਦੇ ਹੋ। ਹੋਰ ਕਿਹੜੀਆਂ ਗੱਲਾਂ ਕਰਨੀਆਂ ਜੀ ਆਪਾਂ ਤੁਹਾਡੇ ਨਾਲ ਹੁਣ? ਲਾਈਵ ਆਣ ਕੇ ਜ਼ਰੂਰ ਕਰਾਂਗੇ ਗੱਲਾਂ। ਸਬਸਕ੍ਰਾਈਬਰ ਸਾਡੇ 20,000 ਜਲਦੀ ਜਲਦੀ ਕੰਪਲੀਟ ਕਰ ਦਿਓ। ਤੇ ਆਪਾਂ ਅੱਜ ਘਰ 'ਚ ਬੈਠੇ ਹਾਂ ਆਰਾਮ ਨਾਲ, ਤੇ ਮੈਂ ਕਿਤੇ ਫੰਕਸ਼ਨ ਤੇ ਗਿਆ ਸੀਗਾ ਪਹਿਲੇ, ਤੇ ਹੁਣੇ ਮੈਂ ਆਈ ਹਾਂ। ਮੈਂ ਸਰਬ ਨੂੰ ਕਿਹਾ, ਮੈਂ ਕਿਹਾ ਆਪਾਂ ਨਾ ਅੱਜ ਉੱਦਾਂ ਗੱਲਾਂ ਕਰੀਏ ਵੀਡੀਓਜ਼ ਤੇ ਮਾਧਿਅਮ ਰਾਹੀਂ ਨਾ। ਅੱਜ ਆਪਾਂ ਮਾਰਕੀਟ ਦਾ ਵਲੌਗ ਤੁਹਾਨੂੰ ਪਤਾ ਨਹੀਂ ਬਣਾਇਆ। ਇਹ ਸੰਡੇ ਸੱਚ ਵਲੌਗ ਕਿਉਂ ਰਹਿ ਗਿਆ ਸਾਡਾ, ਆਇਆ ਨਹੀਂ ਹੈਗਾ ਨਾ ਇਹ ਸੰਡੇ ਦਾ ਵਲੌਗ।
ਹਾਂਜੀ ਹਾਂਜੀ।
ਇਹ ਸੰਡੇ ਦਾ ਵਲੌਗ ਮੈਂ ਬਣਾਉਣ ਗਿਆ ਸੀਗਾ, ਅੰਮ੍ਰਿਤਸਰ ਸਾਹਿਬ ਗਿਆ ਸੀਗਾ, ਤੇ ਮੇਰਾ ਇਰਾਦਾ ਸੀਗਾ ਕੰਪਨੀ ਬਾਗ ਦੀ ਜਿਹੜੀ ਵੀਡੀਓ ਬਣਾਈ ਆ ਉੱਥੇ ਮਾਰਕੀਟ ਦੀ। ਤੇ ਜਦੋਂ ਮੈਂ ਉੱਥੇ ਪਹੁੰਚਿਆ ਬੱਸ ਸਟੈਂਡ ਤੇ, ਤੇ ਬਾਰਿਸ਼ ਸ਼ੁਰੂ ਹੋ ਗਈ ਸੀ ਉੱਥੇ। ਬਾਰਿਸ਼ ਲੱਗਣ ਕਰਕੇ ਨਾ,
ਬੱਸ ਸਟੈਂਡ ਦੇ ਲਾਗੇ ਤਾਂ ਬਹੁਤ ਜ਼ਿਆਦਾ ਸੀਗੀ, ਜ਼ਿਆਦਾ ਤੇਜ਼ ਸੀਗੀ ਤੇ ਕਾਫੀ ਜ਼ਿਆਦਾ।
ਤਾਂ ਕਰਕੇ ਫਿਰ ਉਸ ਦਿਨ ਵਲੌਗ ਸ਼ੂਟ ਨਹੀਂ ਹੋਇਆ, ਮਿਸ ਹੋ ਗਿਆ।
ਹਾਂਜੀ। ਹਾਂ, ਤੇ ਫਿਰ ਏਦਾਂ ਹੋਇਆ ਕਿ ਫਿਰ ਗੁਰੂ ਰਾਮਦਾਸ ਨੇ ਸਾਨੂੰ ਬੁਲਾਇਆ ਤੇ ਫਿਰ ਦਰਸ਼ਨ ਕਰਨ ਵਾਸਤੇ ਚਲੇ ਗਏ।
ਸੋ ਹੁਣ ਆਪਾਂ ਅੱਗੇ ਰੈਗੂਲਰ ਫੇਰ, ਹਾਂ, ਫਿਰ ਮੈਂ ਦਰਬਾਰ ਸਾਹਿਬ ਚਲੇ ਗਿਆ।
ਤੇ ਹਾਂਜੀ।
ਦਰਬਾਰ ਸਾਹਿਬ ਚਲੇ ਗਿਆ ਸੀ ਮੱਥਾ ਟੇਕਣ ਵਾਸਤੇ, ਬੜਾ ਆਨੰਦ ਆਇਆ ਉੱਥੇ ਜਾ ਕੇ ਵੀ। ਚਲੋ ਜੋ ਮਾਲਕ ਨੂੰ ਮਨਜ਼ੂਰ ਹੈ ਉਹੀ ਹੁੰਦਾ ਜੀ।
ਜੀ ਜੀ।
ਸਾਡੇ ਕਰਮਾਂ 'ਚ ਉੱਥੇ ਦਰਸ਼ਨ ਲਿਖੇ ਸੀਗੇ ਹੋਣੇ, ਤੇ ਆਪਾਂ ਦਰਸ਼ਨ ਕਰਿਆ ਜਾ ਕੇ। ਮਾਰਕੀਟ ਵਲੌਗ ਅਗਲੇ ਐਤਵਾਰ ਬਣ ਜਾਊਗਾ ਹਨਾ।
ਹਾਂਜੀ ਹਾਂ, ਹਾਂਜੀ ਦੋਸਤੋ, ਕਈਆਂ ਨੇ ਮੈਨੂੰ ਪਿਆਰੇ ਪਿਆਰੇ ਕਮੈਂਟ ਕਰਕੇ ਪੁੱਛਿਆ ਵੀ ਹਨਾ ਵੀਰ ਜੀ ਤੁਸੀਂ ਵੀਡੀਓ 'ਚ ਆ ਰਹੇ ਹੋ, ਦੀਦੀ ਕਿਉਂ ਨਹੀਂ ਆ ਰਹੇ ਹੈਗੇ, ਦੀਦੀ ਕਿਉਂ ਨਹੀਂ ਵੀਡੀਓ 'ਚ ਆ ਰਹੇ? ਦੱਸਾਂ ਨਾ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਸੀ ਤੇ ਗਰਮੀ ਕਰਕੇ ਥੋੜਾ ਜਿੰਨਾ ਪ੍ਰੋਬਲਮ ਕਰਕੇ ਮੈਂ ਨਹੀਂ ਨਿਕਲ ਪਾ ਰਹੀ ਘਰੋਂ, ਤੇ ਨਾਲ ਥੋੜੀ ਜਿਹੀ ਪ੍ਰੋਬਲਮ ਇਹ ਸੀ ਕਿ ਮੇਰੇ ਫਾਦਰ ਇਨ ਲਾ ਥੋੜਾ ਠੀਕ ਨਹੀਂ ਰਹਿੰਦੇ ਹੈਗੇ, ਤੇ ਇਸ ਕਰਕੇ ਵੀ ਆਪਾਂ ਉਹਨਾਂ ਨੂੰ ਇਕੱਲਾ ਛੱਡਦੇ ਨਹੀਂ ਹੈਗੇ। ਤੇ ਇਸ ਹਾਂਜੀ, ਮੰਮੀ ਫਿਰ ਜਦੋਂ ਇਹ ਘਰੋਂ ਬਾਹਰ ਹੁੰਦੇ, ਮੰਮੀ ਸ਼ੋਪ ਤੇ ਰਹਿੰਦੇ ਆ, ਫਿਰ ਇਸ ਕਰਕੇ ਮੈਂ ਫਿਰ ਘਰ ਰਹਿੰਦੀ।
ਮੰਮੀ ਸ਼ਾਪ ਤੇ ਰਹਿੰਦੇ ਆ, ਸਾਡੀ ਸ਼ਾਪ ਵੀ ਹੈਗੀ ਕਰਿਆਨੇ ਦੇ ਨਾਲ, ਤੁਹਾਨੂੰ ਇਹ ਵੀ ਦੱਸ ਦਈਏ। ਇਸ ਕਰਕੇ ਮੰਮੀ ਉਹ ਚਲਾਉਂਦੇ ਆ ਤੇ ਫਿਰ ਡੈਡੀ ਘਰ ਹੁੰਦੇ ਇਕੱਲੇ, ਫਿਰ ਸਰਬ ਡੈਡੀ ਉਹਨਾਂ ਨੂੰ ਦੇਖਦੇ ਆ।
ਜੀ ਜੀ।
ਤਾਂ ਕਰਕੇ ਸਰਬ ਨਾ ਸੰਡੇ ਫਿਰ ਮੇਰੇ ਨਾਲ ਆਉਂਦੇ ਨਹੀਂ ਹੈਗੇ ਹੁਣ, ਤੇ ਆਇਆ ਕਰਨਗੇ ਹੋਪ ਸੋ ਵੀ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਆ ਵੀ ਡੈਡੀ ਜਲਦੀ ਜਲਦੀ ਸਾਰਾ ਕੁਝ ਠੀਕ ਠਾਕ ਹੋ ਜਾਵੇ, ਫਿਰ ਸਰਬ ਵੀ ਜਲਦੀ ਜਲਦੀ ਮੇਰੇ ਨਾਲ ਮਾਰਕੀਟ ਦੇ ਵਿੱਚ ਵਲੌਗ ਰੈਗੂਲਰ ਉੱਦਾਂ ਸ਼ੁਰੂ ਕਰਨਗੇ।
ਹਾਂਜੀ ਹਾਂਜੀ। ਤੇ ਜੀ ਜੀ ਜੀ। ਹਾਂਜੀ ਹਾਂਜੀ।
ਸਰਬ ਤੁਸੀਂ ਗੱਲਾਂ ਕਰੀ ਜਾਓ ਅੱਜ,
ਤੇ ਇਦਾਂ ਹੁਣ ਆਪਾਂ ਲਾਈਵ ਜਦੋਂ ਗੱਲਾਂ ਕਰਾਂਗੇ ਨਾ, ਫਿਰ ਤੁਹਾਡੇ ਕਮੈਂਟ ਆਣ ਕਰਨਗੇ, ਨਾਲ ਤੁਹਾਡੇ ਗੱਲਾਂ ਆਣ ਕਰਨਗੀਆਂ, ਫਿਰ ਨਾਲ ਅਸੀਂ ਉਹਦੀ ਗੱਲਾਂ ਦਾ ਕੁਐਸਚਨ ਆਣ ਕਰਾਂਗੇ, ਫਿਰ ਆਪਾਂ ਉਹਦਾ ਆਨਸਰ ਦੇਵਾਂਗੇ ਹਨਾ।
ਕੁਐਸਚਨ ਆਨ ਕਰਨਗੇ ਨਾ। ਹਾਂ ਬਿਲਕੁਲ ਬਿਲਕੁਲ,
ਤੇ ਉਹ ਜ਼ਿਆਦਾ ਫਿਰ ਅਲੱਗ ਹੀ ਇੱਦਾਂ ਸਾਹਮਣੇ ਸਾਹਮਣੇ ਬੈਠ ਸਾਹਮਣੇ ਸਾਹਮਣੇ ਬੈਠੇ ਰਹਿੰਦੇ, ਕਿਉਂਕਿ ਇੱਦਾਂ ਪਤਾ ਨਹੀਂ ਲੱਗਦਾ ਸਾਨੂੰ ਵੀ ਅਸੀਂ ਕਿਹੜੀ ਗੱਲ ਕਰੀਏ ਕਿਹੜੀ ਨਾ ਕਰੀਏ ਹਨਾ।
ਉਹ ਜ਼ਿਆਦਾ ਅਟੈਚਮੈਂਟ ਹੁੰਦੀ ਹੈ ਨਾ, ਫਿਰ ਜ਼ਿਆਦਾ ਪਤਾ ਲੱਗਦਾ। ਹਾਂ ਹਾਂ, ਫਿਰ ਵੀ ਆਪਾਂ ਬੋਲੀ ਜਾ ਰਹੇ ਹਾਂ ਲਗਾਤਾਰ।
ਤੁਸੀਂ ਹੁਣ ਜਿਹੜੀਆਂ ਗੱਲਾਂ ਤੁਹਾਡੇ ਮਨ 'ਚ ਹਰੇ ਹੁਣ ਵੀ ਆ ਰਹੀਆਂ ਹੈਗੀਆਂ, ਤੁਸੀਂ ਸਾਨੂੰ ਕਮੈਂਟ ਥੱਲੇ ਕਰ ਦਿਓ ਤੇ ਆਪਾਂ ਫਿਰ ਹੋਰ ਜਲਦੀ ਵੀਡੀਓ 'ਚ ਆਪਾਂ ਕਿਸੇ ਵੀਡੀਓ 'ਚ ਕਵਰ ਕਰ ਦਾਂਗੇ ਨਾ ਉਹਨੂੰ। ਤੁਹਾਨੂੰ ਆਪਾਂ ਦੱਸ ਦਈਏ, ਸਾਡਾ ਚੈਨਲ ਇੱਕ ਹੋਰ ਹੈਗਾ ਜਿਹਦਾ ਨਾਮ ਹੈਗਾ ਜੀ ਪੰਜਾਬ ਦਾ ਯੂਟਿਊਬਰ, ਠੀਕ ਹੈ ਜੀ।
ਹਾਂਜੀ,
ਤੁਸੀਂ ਸਰਚ ਕਰ ਸਕਦੇ ਹੈਗੇ ਉੱਪਰ ਜੀ ਜਾ ਕੇ ਤੁਸੀਂ, ਜਾਂ ਫਿਰ ਆਪਾਂ ਜਿਹੜਾ ਲਿੰਕ ਹੈਗਾ ਉਹ ਦੱਸ ਦੇਵਾਂਗੇ ਨਾ। ਹਾਂਜੀ ਹਾਂਜੀ।
ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਆਪਾਂ ਜੀ ਲਿੰਕ, ਤੁਹਾਨੂੰ ਸੌਖਾ ਹੋ ਜੂ ਲੱਭਣਾ।
ਤੇ ਉਹਦੇ ਵਿੱਚ ਆਪਾਂ ਕਿਹੜੇ ਵਲੌਗ ਪਾਉਣਾ ਦੱਸ ਦਿਓ ਸਰ ਪ੍ਰੋਪਰ ਹਨਾ, ਫਿਰ ਕਿਹੜੇ ਵਲੌਗ ਪਾਉਣੇ ਆ।
ਠੀਕ ਹੈ ਜੀ। ਉਹਦੇ ਵਿੱਚ ਆਪਾਂ ਟਰੈਵਲਿੰਗ ਵਲੌਗ ਪਾਉਂਦੇ ਹਾਂ, ਜਿੱਥੇ ਜਿੱਥੇ ਆਪਾਂ ਟਰੈਵਲ ਕਰਦੇ ਹਾਂ, ਜਿੱਥੇ ਪਹਿਲੇ ਟਰੈਵਲ ਕੀਤਾ ਆਪਾਂ ਹਜ਼ੂਰ ਸਾਹਿਬ, ਆਪਣੇ ਪੰਜਾਬ ਦੇ ਵਿੱਚ ਡੈਸਟੀਨੇਸ਼ਨ ਹੈਗੀਆਂ ਆਪਾਂ ਉਹ ਵੀ ਟਰੈਵਲ ਕੀਤੀਆਂ ਹੋਈਆਂ।
ਆਪਣੇ ਹਜ਼ੂਰ ਸਾਹਿਬ ਦੀਆਂ ਵੀਡੀਓਜ਼ ਹੈਗੀਆਂ ਉੱਤੇ, ਹੇਮਕੁੰਟ ਸਾਹਿਬ ਦੀ ਯਾਤਰਾ,
ਤੇ ਆਪਾਂ ਪਿਛਲੇ ਵਾਰੀ ਜੋ ਹੇਮਕੁੰਟ ਸਾਹਿਬ ਗਏ ਸੀਗੇ ਤੇ ਆਪਾਂ ਬਰਫ਼ 'ਚ ਤੂਫਾਨ 'ਚ ਫਸ ਗਏ ਸੀਗੇ, ਦੇਖਿਓ ਜ਼ਰੂਰ ਵੀਡੀਓ ਸਾਡੀ ਉਹ ਵਾਲੀ।
ਹਾਂ ਹਾਂ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਉੱਥੋਂ ਦੀਆਂ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਉਹ ਵੀ ਚੈਨਲ ਤੁਸੀਂ ਜਾ ਕੇ ਦੇਖ ਸਕਦੇ ਹੋ, ਉਹਨੂੰ ਵੀ ਸਪੋਰਟ ਕਰ ਸਕਦੇ ਹੋ ਵੱਧ ਤੋਂ ਵੱਧ ਜੀ, ਵੀਡੀਓ ਦੇਖ ਸਕਦੇ ਹੋ ਉਹਦੇ ਵਿੱਚ ਵੀ ਜਾ ਕੇ।
ਤੇ ਆਪਾਂ ਡੇਲੀ ਵਲੌਗ ਵੀ ਵਿੱਚ ਕੋਸ਼ਿਸ਼ ਕਰਦੇ ਹਾਂ ਘਰ ਵਿੱਚ ਰੂਟੀਨ ਜੋ ਵਰਕ ਕਰਦੇ ਹੈਗੇ ਆ।
ਤੇ ਹਾਂ ਹਾਂ, ਡੇਲੀ ਲਾਈਫ ਵਲੌਗ ਵੀ ਆਪਾਂ ਉੱਤੇ ਪਾਉਂਦੇ ਆ ਜੀ ਲਗਭਗ।
ਹਾਂਜੀ ਹਾਂਜੀ, ਉਹ ਵਿੱਚ ਪਾਉਂਦੇ ਹੈਗੇ ਲਗਭਗ, ਜਦੋਂ ਕੋਈ ਬੱਚੇ ਵਗੈਰਾ ਕੋਈ ਆ ਜਾਂਦੇ ਜਿੱਦਾਂ ਮੇਰੇ ਸਿਸਟਰ ਇਨ ਲਾ ਦੇ।
ਨਾ ਜਿੱਦਾਂ ਰਿਸ਼ਤੇਦਾਰ ਆਏ ਹੁੰਦੇ ਆ।
ਹਾਂਜੀ, ਫਿਰ ਆਪਾਂ ਉਹਨਾਂ ਨਾਲ ਵੀ ਜ਼ਰੂਰ ਵਲੌਗ ਆਪਾਂ ਕਰਦੇ ਹੈਗੇ, ਬਣਾਉਂਦੇ ਹਾਂ ਉਹਨਾਂ ਦੇ ਨਾਲ।
ਜੀ ਜੀ। ਤੇ ਆਪਾਂ ਤੁਹਾਨੂੰ ਦੱਸ ਰਹੇ ਸੀਗੇ ਵੀ ਸਾਡੀ ਜਿੱਦਾਂ ਵੀਡੀਓਜ਼ ਦੀ ਗੱਲ ਚੱਲ ਰਹੀ ਸੀਗੀ ਇਸ ਚੈਨਲ ਦੇ ਉੱਤੇ, ਜਿਹੜੇ ਹਰੀ ਸਿੰਘ ਵਲੌਗ ਦੇ ਚੈਨਲ ਤੁਸੀਂ ਦੇਖ ਰਹੇ ਹੋ ਵੀਡੀਓਜ਼ ਮਾਰਕੀਟ ਦੀਆਂ, ਉਹਦੇ ਤਾਂ ਨਾ ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਨਾ ਥੋੜ੍ਹਾ ਨਾ ਵੀਡੀਓ ਦੇ ਉੱਤੇ ਵਿਊਜ਼ ਘੱਟ ਆ ਰਹੇ ਆ ਸਾਡੀ ਵੀਡੀਓਜ਼ ਦੇ ਉੱਤੇ ਨਾ।
ਤੇ ਜੀ।
ਪਹਿਲੇ ਵਿਊਜ਼ ਇੱਦਾਂ 10,000, 15,000, 5, 6, 7,000 ਰੈਗੂਲਰ ਆ ਜਾਂਦੇ ਸੀਗੇ, ਪਰ ਹੁਣ ਮੈਂ ਦੇਖ ਰਿਹਾ ਮਹੀਨੇ ਤੋਂ 15-20 ਦਿਨ ਤੋਂ ਨਾ ਵਿਊਜ਼ ਥੋੜ੍ਹੇ ਘੱਟ ਹੋ ਰਹੇ ਆ, ਡਾਊਨ ਹੋ ਰਿਹਾ, ਅਤੇ ਉਹਦਾ ਰੀਜ਼ਨ ਪਤਾ ਨਹੀਂ ਕੀ ਹੋ ਸਕਦਾ, ਜਾਂ ਆਡੀਓ ਰਿਟੈਂਸ਼ਨ ਘੱਟ ਹੈਗੀ ਹੈ ਜਾਂ YouTube video ਨੂੰ ਪ੍ਰਮੋਟ ਨਹੀਂ ਕਰ ਰਿਹਾ ਹੈਗਾ। ਅਤੇ ਸੋ ਦੋਸਤੋ, ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ ਅਤੇ ਅੱਗੇ ਸ਼ੇਅਰ ਵੀ ਕਰਿਆ ਕਰੋ ਵੱਧ ਤੋਂ ਵੱਧ, ਜਾਂ ਤਾਂ ਜੋ ਵੀ ਜਿਹੜੀ ਹੈਗੀ ਜੈਨੂਅਨ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਦਿੰਦੇ ਹਾਂ ਨਾ, ਬਿਲਕੁਲ ਜੈਨੂਅਨ ਜਾਣਕਾਰੀ ਹੈਗੀ ਹੈ ਜੀ।
ਜੀ ਜੀ।
ਆਪਾਂ ਇਹ ਨਹੀਂ ਕਰਦੇ ਹੈਗੇ ਵੀ ਤੁਹਾਡੇ ਨਾਲ ਕੋਈ ਫਰੋਡ ਹੋਵੇ, ਹੈ ਨਾ ਸਰ?
ਹਾਂਜੀ ਹਾਂਜੀ, ਆਪਾਂ ਹਮੇਸ਼ਾ ਇਹੀ ਦੱਸਦੇ ਹਾਂ ਜੋ ਮਤਲਬ ਕਿ ਦੱਸਦੇ ਵੀਡੀਓ ਵਿੱਚ ਕਿ ਆਹ ਰੇਟ ਹੈਗੇ ਆ, ਤਾਂ ਆਪਾਂ ਤੁਹਾਨੂੰ ਉਹੀ ਦੱਸਦੇ ਹੈਗੇ ਵੀ ਆਹ ਰੇਟ ਇਸ ਟਾਈਮ ਤੱਕ ਹੈਗੇ ਆ ਜੀ, ਆਹ ਚੱਲਦਾ ਪਿਆ ਰੇਟ, ਹਨਾ ਜੀ।
ਬਿਲਕੁਲ ਬਿਲਕੁਲ। ਜੋ ਜੈਨੂਅਨ, ਜੇ ਮੰਨ ਲਓ ਕਿ ਕੋਈ ਚੀਜ਼ 200 ਦੀ ਮਿਲਦੀ ਨਾ ਉੱਥੇ ਉਹ ਸ਼ੋਪ ਦੇ ਉੱਤੇ ਮਾਰਕੀਟ ਦੇ ਵਿੱਚ, ਆਪਾਂ ਤੁਹਾਨੂੰ 200 ਹੀ ਦੱਸਦੇ ਹਾਂ।
ਜੀ ਜੀ। ਹਾਂ ਜੀ, ਦੁਕਾਨਦਾਰ ਆਪ ਆਪਣੇ ਮੂੰਹੋਂ ਕਹਿੰਦਾ ਕਿ ਹਾਂਜੀ ਕਿ ਵੀਡੀਓ ਵੇਖ ਕੇ ਆਵੇ, ਸਕਰੀਨਸ਼ਾਟ ਲੈ ਕੇ ਆਵੇ।
ਬਿਲਕੁਲ।
ਜਿੱਦਾਂ ਦੁਕਾਨਦਾਰ ਕਹਿੰਦੇ ਵੀ ਅਸੀਂ ਤਾਂ ਉਹਨੂੰ ਲੈਸ ਕਰਾਂਗੇ, ਹਨਾ ਜੀ। ਤੁਸੀਂ ਉੱਥੇ ਮਤਲਬ ਕਿ ਉਸ ਵੀਡੀਓ ਤੇ ਸਕਰੀਨਸ਼ਾਟ ਤੁਸੀਂ ਲੈ ਸਕਦੇ ਆ, ਅੱਗੇ ਤੇ ਪਹੁੰਚ ਸਕਦੇ ਦੁਕਾਨ ਦੇ, ਆਪਾਂ ਐਡਰੈਸ ਦੱਸਦੇ ਹੈਗੇ ਪ੍ਰੋਪਰ।
ਬਿਲਕੁਲ ਬਿਲਕੁਲ।
ਜਾਂ ਕਿਸੇ ਨੇ ਵੀ ਵੀਡੀਓ ਬਣਵਾਉਣੀ ਹੋਵੇ, ਆਪਣੀ ਦੁਕਾਨ ਦੀ ਵੀ ਕੋਈ ਵੀਡੀਓ ਬਣਾਉਂਦਾ ਆ, ਪਰ ਅਸੀਂ ਇਹ ਨਹੀਂ ਉਹਨੂੰ ਕਰਦੇ ਵੀ ਹਾਂ ਵੀ ਧੋਖਾਧੜੀ ਵਾਲਾ ਕੰਮ ਕਰਦੇ ਹੋਵਾਂਗੇ।
ਮਤਲਬ ਆਪਾਂ ਦਿਲ ਤੋਂ ਚਾਹੁੰਦੇ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਸਾਡੇ ਭੈਣ ਭਰਾ, ਵੀ ਉਹ ਕਿਸੇ ਨਾਲ ਕੋਈ ਧੋਖਾ ਨਾ ਹੋਵੇ ਜੀ।
ਜੀ।
ਸ਼ੁਰੂ ਤੋਂ ਸਾਡਾ ਮੋਟਿਵ ਇਹੋ ਰਿਹਾ ਵੀ ਕਿਸੇ ਨਾਲ ਆਪਾਂ ਫਰੋਡ ਨਹੀਂ ਹੋਣ ਦੇਣਾ, ਕਿਸੇ ਨਾਲ ਕੋਈ ਧੋਖਾ ਨਹੀਂ ਹੋਣਾ।
ਜੀ ਜੀ ਜੀ।
ਜੇ ਕੋਈ ਚੀਜ਼ 10 ਰੁਪਏ ਦੀ, ਉਹਨੂੰ ਆਪਾਂ 10 ਰੁਪਏ ਦੀ ਬੋਲਾਂਗੇ, ਜੇ ਕੋਈ 1000 ਰੁਪਏ ਦੀ, ਆਪਾਂ ਉਹਨੂੰ 1000 ਰੁਪਏ ਦੀ ਬੋਲਾਂਗੇ।
ਜੇ ਸਾਡਾ ਸ਼ੋਪਕੀਪਰ ਨਾਲ ਜ਼ਿਆਦਾ ਪਿਆਰ ਹੈਗਾ ਆ, ਉਸ ਤੋਂ ਜ਼ਿਆਦਾ ਸਾਡਾ ਜਿਹੜਾ ਸਾਡਾ ਪਿਆਰ ਹੈਗਾ ਉਹ ਤੁਹਾਡੇ ਨਾਲ ਹੈ।
ਆਡੀਅੰਸ ਨਾਲ ਆ ਸਾਡੇ ਨਾਲ, ਠੀਕ ਹੈ ਨਾ?
ਜੀ ਜੀ, ਤੁਹਾਡੇ ਨਾਲ ਹੈਗਾ ਜ਼ਿਆਦਾ ਪਿਆਰ, ਠੀਕ ਹੈ ਨਾ ਜੀ।
ਹਾਂ।
ਆਪਾਂ ਉਹਨਾਂ ਨਾਲ ਵੀ ਪਿਆਰ ਬਹੁਤ ਕਰਦੇ ਹਾਂ, ਜਿਹੜੇ ਸਾਡੇ ਸ਼ੋਪਕੀਪਰ ਹੈਗੇ ਆ, ਜਿਹੜੇ ਦੁਕਾਨਦਾਰ ਭਾਜੀ ਹੈਗੇ, ਮਾਰਕੀਟ ਵਾਲੇ ਹੈਗੇ ਆ, ਆਪਾਂ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਪਿਆਰ, ਕਿਉਂਕਿ ਆਪਣਾ ਉਹ ਵੀ ਕੀਮਤੀ ਟਾਈਮ ਦੇ ਕੇ ਸਾਨੂੰ ਚੀਜ਼ ਦਿਖਾਉਂਦੇ ਆ ਨਾ, ਮਤਲਬ ਕਿ ਆਪਣਾ ਵੀ ਟਾਈਮ ਕੱਢਦੇ ਆ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਹਨਾ ਜੀ।
ਸੋ ਮਾਰਕੀਟ ਵਾਲੇ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਜਿਹੜੇ ਮਾਰਕੀਟ ਵਾਲੇ ਵੀਰ ਜਿੱਦਾਂ ਲੁਧਿਆਣੇ ਦੇ ਚੌੜੇ ਬਾਜ਼ਾਰ ਵਾਲੇ ਹੈਗੇ, ਜੇ ਉਹ ਵੀਡੀਓ ਦੇਖ ਰਹੇ ਆ, ਜਾਂ Jyoti Chowk ਵਾਲੇ, ਜਾਂ ਫਗਵਾੜੇ ਵਾਲੇ, ਜਾਂ ਪਠਾਨਕੋਟ ਵਾਲੇ, ਜਾਂ ਹੁਸ਼ਿਆਰਪੁਰ ਮਾਰਕੀਟ ਵਾਲੇ, ਜਾਂ ਅੰਮ੍ਰਿਤਸਰ ਮਾਰਕੀਟ ਵਾਲੇ, ਜਿਹੜੇ ਮਾਰਕੀਟ ਵਾਲੇ ਵੀਰ ਹੈਗੇ ਆ, ਸ਼ੌਪਕੀਪਰ ਹੈਗੇ ਮੇਰੇ ਵੀਰ, ਜੇ ਉਹ ਵੀਡੀਓ ਦੇਖ ਰਹੇ ਆ ਇਸ ਟਾਈਮ ਤੇ ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ, ਜਿਹੜੇ ਸਾਨੂੰ ਸਪੋਰਟ ਕਰਦੇ ਆ, ਆਉਂਦਿਆਂ ਨੂੰ welcome ਕਰਦੇ ਆ, ਬਹੁਤ ਜ਼ਿਆਦਾ ਪਿਆਰ ਦਿੰਦੇ ਆ ਸਾਨੂੰ।
ਜੀ। ਜੀ ਜੀ। ਜਿੱਥੇ ਵੀਡੀਓ ਆਪਾਂ ਐਕਸਪਲੋਰ ਕਰਦੇ ਹੈਗੇ ਆ ਜੀ, ਹਾਂ ਮੇਨ ਗੱਲ ਆ ਜੀ। ਜੀ ਜੀ। ਬਹੁਤ ਪਿਆਰ ਦਿੰਦੇ, ਹਾਂਜੀ।
ਬਿਲਕੁਲ। ਸੋ ਦੋਸਤੋ, ਤੁਹਾਨੂੰ ਆਪਾਂ ਪਿਆਰ ਦੀ ਗੱਲ ਚੱਲਦੀ ਪਈ ਤੇ ਜਿਹੜੇ ਸਾਡੇ ਸਬਸਕ੍ਰਾਈਬਰ ਵੀ ਸਾਨੂੰ ਮਿਲਦੇ ਆ ਮਾਰਕੀਟ ਦੇ ਵਿੱਚ, ਉਹ ਤਾਂ ਸਾਨੂੰ ਇੰਨਾ ਪਿਆਰ ਕਰਦੇ ਆ, ਸਾਡੇ ਨਾਲ ਫੋਟੋਆਂ ਖਿਚਾਉਣਗੇ, ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਜੀ।
ਹਾਂਜੀ ਹਾਂਜੀ।
ਸੋ ਆਪਾਂ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਆ ਜੀ।
ਜੀ ਹਾਂਜੀ।
ਤੇ ਜਿਹੜੇ ਮਾਰਕੀਟ ਵਾਲੇ ਵੀਰ ਹੈਗੇ, ਉਹ ਵੀ ਸਾਨੂੰ ਬਹੁਤ ਸਪੋਰਟ ਕਰਦੇ ਆ ਸਾਨੂੰ ਟਾਈਮ।
ਇਸ ਤਰ੍ਹਾਂ ਕਰਕੇ ਮੈਂ ਤੁਹਾਨੂੰ ਦੱਸਾਂ ਕਿ ਇੱਕ ਵਾਰੀ ਆਪਾਂ ਜਦੋਂ ਫਗਵਾੜੇ ਆਪਾਂ ਵੀਡੀਓ ਬਣਾ ਕੇ ਆਪਾਂ ਨਿਕਲੇ ਦੇ ਸੀਗੇ, ਇਸ ਤਰ੍ਹਾਂ ਕਰਕੇ ਉਹ ਛੋਟਾ ਬੱਚਾ ਸੀਗਾ ਨਾਲ, ਛੋਟੀ ਮਤਲਬ ਕੁੜੀ ਗੁੜੀਆ ਸੀਗੇ ਨਾਲ ਉਹਨਾਂ, ਸਾਨੂੰ ਉਹ ਗੁੜੀਆਂ ਨੇ ਸਾਨੂੰ ਪਛਾਣ ਲਿਆ ਸੀ, ਦੇਖੋ ਬੱਚਿਆਂ ਨੇ ਵੀ।
ਹਾਂ ਹਾਂ, ਸਾਨੂੰ ਰੋਕ ਲਿਆ ਸੀਗਾ, ਰਸਤੇ 'ਚ ਵੀ ਰੋਕਿਆ। ਹਾਂ
ਹਾਂਜੀ, ਤੇ ਫਿਰ ਉਹਦੀ ਮੰਮਾ ਨੇ, ਉਹਨੂੰ ਮੰਮਾ ਨੇ ਦੱਸਿਆ ਹੈਗਾ, ਮੰਮਾ ਦੇਖੋ, ਫਿਰ ਉਹ ਮੰਮਾ ਵੀ ਰੋਕ ਗਏ, ਹੁਣ ਕਹਿੰਦੇ ਤੁਹਾਨੂੰ ਵੀਡੀਓ ਵੇਖਦੇ ਆ।
ਮਾਰਕੀਟ 'ਚ ਰੋਕ ਲਿਆ ਸੀਗਾ ਸਾਨੂੰ ਉਹਨਾਂ ਨੇ। ਉਹ ਫੋਟੋ ਸਾਡੇ ਕੋਲ ਹੈਗੀ, ਆਪਾਂ ਉਹ ਪਾ ਦਾਂਗੇ ਨਾ, ਆਪਾਂ ਲਗਾ ਦਾਂਗੇ ਵੀਡੀਓ ਦੇ ਵਿੱਚ ਨਾ, ਫੋਟੋ ਜ਼ਰੂਰ ਲਗਾਵਾਂਗੇ ਆਪਾਂ।
ਜੀ ਜੀ ਜੀ।
ਉਹ ਜਿਹੜੇ ਸਾਨੂੰ ਜਿਨ੍ਹਾਂ ਨੇ ਰੋਕਿਆ ਸੀ ਨਾ ਬਾਜ਼ਾਰ ਦੇ ਵਿੱਚ, ਤੇ ਉਹ ਫੋਟੋ ਸਾਡੇ ਨਾਲ ਖਿਚਵਾਈ ਹੈ।
ਹਾਂਜੀ ਹਾਂਜੀ।
ਮੈਂ ਤਾਂ ਖਿੱਚੀ ਸੀਗੀ, ਸਰਬ ਨਾਲ ਖਿਚਵਾਈ ਸੀਗੀ, ਤੇ ਉਹ ਫੋਟੋ ਜ਼ਰੂਰ ਲਾ ਦਾਂਗੇ ਨਾਲ, ਦੇਖ ਲਿਓ।
ਉਹ ਪਤਾ ਕਿ ਉੱਥੇ ਰਸ਼ ਵੀ ਕਾਫੀ ਜ਼ਿਆਦਾ ਸੀਗਾ ਤੇ ਹਾਂ ਰਸ਼ ਬਹੁਤ ਸੀਗਾ ਵੀ ਸਾਈਡ ਉਹ ਵੀ ਕਹਿੰਦੇ ਹਾਂ ਤੁਹਾਡੇ ਨਾਲ ਫੋਟੋ ਖਿਚਾਣੀ ਹੈਗੀ।
ਰਸ਼ ਬਹੁਤ ਸੀ ਉਦੋਂ। ਹੂੰ
ਉਹਨਾਂ ਨੇ ਆਪਣੇ ਫੋਨ 'ਚ ਵੀ ਖਿੱਚ ਲਈ ਸਾਡੀ ਫੋਟੋ ਤੇ ਅਸੀਂ ਆਪਣੇ ਫੋਨ 'ਚ ਵੀ ਖਿੱਚ ਲਈ, ਹਨਾ।
ਹੂੰ ਹੂੰ ਹੂੰ
ਕਈ ਵਾਰ ਇਦਾਂ ਹੋ ਜਾਂਦਾ, ਕਈ ਵਾਰ ਇਦਾਂ ਫਟਾਫਟ ਦਿਮਾਗ 'ਚ ਨਾ ਕਈ ਆਪਣੀ ਸਾਡੀ ਫੋਟੋ ਖਿੱਚ ਕੇ ਲੈ ਜਾਂਦੇ, ਸਾਨੂੰ ਯਾਦ ਹੀ ਨਹੀਂ, ਦਿਮਾਗ 'ਚ ਨਹੀਂ ਰਹਿੰਦਾ ਹੈਗਾ ਵੀ, ਕਿਉਂਕਿ ਇਸ ਟਾਈਮ ਉਹ ਰਸ਼ ਵੀ ਬੜਾ ਪਿਆ ਹੁੰਦਾ ਤੇ ਆਪਾਂ ਵੀ ਕੰਮ ਕਰਦੇ ਹੁੰਦੇ ਤੇ ਉਹ ਵੀ ਆਪਣੇ ਸ਼ਾਪਿੰਗ ਵੀ ਕਰਦੇ ਹੁੰਦੇ ਆ।
ਯਾਦ ਹੀ ਨਹੀਂ ਰਹਿੰਦਾ। ਹਾਂ। ਹੂੰ
ਚਲੋ ਸਾਨੂੰ ਤਾਂ ਬਹੁਤ ਜ਼ਿਆਦਾ ਉਹਨਾਂ ਦਾ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਹੀ ਸਾਨੂੰ ਪਿਆਰ ਲੱਗਦਾ, ਜਿੱਦਾਂ ਪਿਆਰ ਮਿਲਦਾ ਨਾ, ਤੇ ਦਿਲ ਤੋਂ ਧੰਨਵਾਦ ਕਰਦੇ ਆ ਆਪਾਂ।
ਹੂੰ
ਸਾਨੂੰ ਹੋਰ ਜ਼ਿਆਦਾ ਸਪੋਰਟ ਕਰੋ, ਅਸੀਂ ਤਾਂ ਇਹੀ ਕਹਿੰਦੇ, ਰਿਕੁਐਸਟ ਕਰਦੇ ਆ ਜੀ।
ਹਾਂ। ਸਾਡਾ ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਤਲਬ ਇਹੋ ਹੀ ਵੀ ਤੁਹਾਡਾ ਆਪਾਂ ਦਿਲ ਤੋਂ ਧੰਨਵਾਦ ਕਰਨਾ।
ਜੀ।
ਸਾਰੀ ਵੀਡੀਓ 'ਚ ਆਪਾਂ ਇਹੀ ਬੋਲਦੇ ਪਏ ਜ਼ਿਆਦਾ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ ਜੀ, ਇੱਥੇ ਤੱਕ ਪਹੁੰਚਾਉਣ ਲਈ।
ਜੀ ਜੀ।
0 ਤੋਂ ਲੈ ਕੇ ਸਾਡੇ 18,000 ਸਬਸਕ੍ਰਾਈਬਰ ਕਰਾਉਣ ਤੱਕ ਤੁਹਾਡੀ ਹੀ ਦੇਣ ਹੈ ਜਿਹੜਾ ਤੁਸੀਂ ਇੰਨਾ ਸਾਨੂੰ ਸਪੋਰਟ ਕਰਦੇ ਹੋ ਜੀ।
ਜੀ।
ਸੋ ਹੁਣ ਸਰ ਤੁਸੀਂ ਲਾਸਟ 'ਚ ਕੁਝ ਕਹਿਣਾ ਚਾਹੋਗੇ?
ਜੀ, ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦੀ ਹੈਗੀ ਆ, ਜੇ ਤੁਹਾਡੇ ਮਨ 'ਚ ਕੋਈ ਕੁਐਸਚਨ ਹੋਰ ਆਂਦੇ ਵੀ ਪਏ ਹੈਗੇ ਇਸ ਟਾਈਮ, ਤੁਸੀਂ ਸਾਨੂੰ ਕਮੈਂਟ ਕਰੀ ਜਾਓ ਫਟਾਫਟ ਤੇ ਅਸੀਂ ਅਗਲੀ ਵੀਡੀਓ 'ਚ ਨਾਲ ਫਿਰ ਮਤਲਬ ਕਿ ਉਸ ਕੁਐਸਚਨਾਂ ਦਾ ਜਵਾਬ ਦੇਵਾਂਗੇ ਤੇ ਹਾਂਜੀ ਰਿਪਲਾਈ ਕਰਾਂਗੇ, ਜਾਂ ਕੋਸ਼ਿਸ਼ ਕਰਾਂਗੇ ਆਪਾਂ ਕਮੈਂਟ ਰਾਹੀਂ ਤੁਹਾਡਾ ਰਿਪਲਾਈ ਕਰ ਦਈਏ ਜਾਂ ਵੀਡੀਓ ਰਾਹੀਂ ਕਰੀਏ, ਹਨਾ, ਕਿਸ ਤਰੀਕੇ ਨਾਲ ਜ਼ਰੂਰ ਆਪਾਂ ਤੁਹਾਡਾ ਜਿਹੜਾ ਹੈ ਕਮੈਂਟਾਂ ਦਾ ਰਿਪਲਾਈ ਜ਼ਰੂਰ ਕਰਾਂਗੇ ਜੀ।
ਰਿਪਲਾਈ ਕਰਾਂਗੇ ਜ਼ਰੂਰ ਜੀ। ਹੂੰ।
ਤੇ ਆਪਾਂ ਇੱਥੇ ਵੀਡੀਓ ਸਰ ਆਪਾਂ ਐਂਡ ਕਰ ਦਈਏ ਨਾ ਹੁਣ।
ਹਾਂਜੀ, ਸੋ ਦੋਸਤੋ ਤੁਹਾਨੂੰ ਆਪਾਂ ਦੱਸ ਦਈਏ ਵੀ ਅਗਲੀ ਆਉਣ ਵਾਲੀ ਵੀਡੀਓਜ਼ ਹੈਗੀਆਂ ਜਿਹੜੀਆਂ ਚੌੜਾ ਬਾਜ਼ਾਰ ਦੀਆਂ ਆਉਣਗੀਆਂ ਜੀ, Jyoti Chowk ਦੀਆਂ ਆਉਣਗੀਆਂ। ਚੌੜਾ ਬਾਜ਼ਾਰ ਦੇ ਵਿੱਚ ਡੇਲੀ ਮਾਰਕੀਟ ਜਿਹੜੀ ਲੱਗਦੀ ਹੈ, ਆਪਾਂ ਘੰਟਾ ਘਰ ਤੋਂ ਜਦੋਂ ਆਪਾਂ ਜਾਂਦੇ ਹਾਂ ਸਟੇਸ਼ਨ ਵੱਲ ਨੂੰ ਜਾਂ ਸਟੇਸ਼ਨ ਤੋਂ ਘੰਟਾ ਘਰ ਵੱਲ ਨੂੰ ਆਉਂਦੇ, ਉਹ ਮਾਰਕੀਟ ਆਪਾਂ ਐਕਸਪਲੋਰ ਕਰਾਂਗੇ ਜੀ, ਜਿਹੜੀ ਡੇਲੀ ਲੱਗਦੀ ਆ।
ਜਿਹੜੀ ਮਤਲਬ ਕਹਿ ਸਕਦੇ ਆ ਕਿ ਬਾਹਰ ਵਾਲੀ ਸਾਈਡ ਤੇ ਲੱਗਦੀ ਹੈ, ਪੁਲ ਦੇ ਨਾਲ ਨਾਲ ਬਾਹਰਲੀ ਸਾਈਡ ਤੇ।
ਬਾਹਰ ਵਾਲੀ ਸਾਈਡ ਪੁਲ ਦੇ ਥੱਲੇ ਥੱਲੇ ਜਿਹੜੀ ਮਾਰਕੀਟ ਲੱਗੀ ਹੁੰਦੀ ਹੈ ਨਾ।
ਜੀ ਜੀ ਹਾਂਜੀ, ਉਹ ਲੱਗਦੀ ਆ। ਆਪਾਂ ਅੰਦਰ ਨਹੀਂ ਬਾਜ਼ਾਰ ਤੇ ਕਵਰ ਕਰਾਂਗੇ ਇਸ ਵਾਰ, ਜਿਹੜੀ ਬਾਹਰਲੀ ਮਾਰਕੀਟ ਲੱਗਦੀ ਹੈਗੀ ਆ ਤਾਂ ਆਪਾਂ ਉਹ ਵੀ ਦੇਖਾਂਗੇ ਵੀ ਜੋ ਉੱਥੇ ਕੀ ਰੇਟ ਚੱਲ ਰਹੇ ਹੈਗੇ, ਬਾਹਰ ਨਾਲੋਂ ਸਸਤੇ ਚੱਲਦੇ ਜਾਂ ਕਿੱਦਾਂ ਵੀ ਕੀ ਰੇਟ ਹੈਗੇ ਆ ਨਾ।
ਹੂੰ ਹੂੰ ਹਾਂ, ਜੋ ਵੀ ਵੈਰਾਈਟੀ ਹੈਗੀ ਹੈ, ਜੋ ਵੀ ਰੇਟ ਹੈਗਾ, ਤੁਹਾਨੂੰ ਆਪਾਂ ਉਹ ਮਾਰਕੀਟ ਦੇ ਵਿੱਚ ਸਾਰੇ ਦੱਸਾਂਗੇ ਜਾ ਕੇ ਉੱਥੇ।
ਜੀ।
ਪਹਿਲਾਂ Jyoti Chowk ਦੀ ਵੀਡੀਓ ਹੋਊਗੀ, ਉਸ ਤੋਂ ਬਾਅਦ ਫਿਰ ਉਹ ਚੌੜੇ ਬਾਜ਼ਾਰ ਦੀ ਆਪਾਂ ਵੀਡੀਓ ਪਾਵਾਂਗੇ। Jyoti Chowk ਵਾਲੀ ਵੀ ਆਪਾਂ ਬਾਹਰ ਵਾਲੀ ਮਾਰਕੀਟ ਐਕਸਪਲੋਰ ਕਰਾਂਗੇ ਹੁਣ, ਜਿਹੜੀ ਉਹ ਵੀ ਡੇਲੀ ਲੱਗਦੀ ਹੈ।
ਹਾਂਜੀ। ਜੀ ਜੀ ਹਾਂਜੀ। ਹਾਂਜੀ, ਉਹ ਵੀ ਡੇਲੀ ਮਤਲਬ ਕਿਸੇ ਹੋ ਸਕਦਾ ਕੋਈ ਸੰਡੇ ਵਾਲੇ ਦਿਨ ਕੋਈ ਆਪਣਾ ਨਹੀਂ ਟਾਈਮ ਕੱਢ ਸਕਦਾ ਹੈਗਾ ਨਾ।
ਹਾਂ, ਬਿਲਕੁਲ ਬਿਲਕੁਲ, ਕੋਈ ਸੰਡੇ ਵਾਲੇ ਦਿਨ ਬਿਜ਼ੀ ਹੁੰਦੇ ਆ,
ਤੇ ਜੀ ਸੰਡੇ ਵਾਲੇ ਦਿਨ ਕਈ ਬਿਜ਼ੀ ਹੁੰਦੇ ਹੈਗੇ, ਅਚਾਨਕ ਬਿਜ਼ੀ ਮਤਲਬ ਕੋਈ ਸੰਡੇ ਵਾਲੇ ਦਿਨ ਵੀ ਕੰਮ।
ਕੋਈ ਕੰਮ ਆਏ, ਕੋਈ ਪ੍ਰੋਗਰਾਮ, ਕੋਈ ਫੰਕਸ਼ਨ ਹੁੰਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਜੇ ਮਤਲਬ ਕਿ ਨਹੀਂ ਸੰਡੇ ਕੋਈ ਸ਼ਾਪਿੰਗ ਕਰ ਸਕਦਾ, ਆਪਾਂ ਉਹਨਾਂ ਵਾਸਤੇ ਵੀ ਸਪੈਸ਼ਲ ਆਪਾਂ ਉਹਨਾਂ ਦਾ ਵੀ ਖਿਆਲ ਰੱਖਦੇ ਆ ਕਿ ਉਹਨਾਂ ਵਾਸਤੇ ਡੇਲੀ ਜਿਹੜੇ ਬਾਜ਼ਾਰ ਲੱਗਦੇ ਹੈਗੇ ਆ ਤੇ ਆਪਾਂ ਉਹਨਾਂ ਦੀ ਵੀਡੀਓ ਆਪਾਂ ਐਕਸਪਲੋਰ ਕਰੀਏ।
ਹਾਂ ਜੀ,
ਤੇ ਉਹ ਜਿਹੜੇ ਰੇਟ ਤੁਹਾਨੂੰ ਦੱਸਦੇ ਆ ਵੀ ਰੇਟ ਵੀ ਜਿਹੜੇ ਹੁੰਦੇ ਆ ਨਾ, ਮਤਲਬ ਖਾਸ ਕਰਕੇ ਲੈਸ ਹੀ ਹੁੰਦੇ ਹੈਗੇ ਆ।
ਉਹ ਵੀ ਲੈਸ ਹੁੰਦੇ ਆ, ਘੱਟ ਹੀ ਹੁੰਦੇ ਆ।
ਜੇ ਕੋਈ ਫਰਕ ਪੈਂਦਾ ਜਾਂ ਮੈਂ ਇੱਕ ਮਤਲਬ ਕਿ 50-100 ਰੁਪਏ ਦਾ ਫਰਕ ਪੈ ਸਕਦਾ, ਪਰ ਲੇਕਿਨ ਮੋਸਟਲੀ ਜਿਹੜਾ ਹੈਗੇ ਆ ਉਹ ਮਤਲਬ ਸੇਮ ਹੀ ਰੇਟ ਹੁੰਦੇ ਆ।
ਹੂੰ ਹੂੰ ਸੰਡੇ ਵਾਲੇ ਰੇਟ ਹੀ ਮਿਲ ਜਾਂਦੇ ਲਗਭਗ।
ਸੰਡੇ ਵਾਲੀ ਰੇਟ ਲਗਭਗ ਮਿਲਣ, ਜਾਂ ਤੁਸੀਂ ਵੀ ਜ਼ਿਆਦਾ ਕਹੋਗੇ ਅਸੀਂ ਵੀਡੀਓ ਵੇਖ ਕੇ ਆਏ ਹੈਗੇ ਆ, ਸਾਨੂੰ ਉਹ ਘੱਟ ਰੇਟ ਲਗਾਓ, ਹਨਾ, ਤੇ ਫਿਰ ਮਤਲਬ ਕਿ ਦੁਕਾਨਦਾਰ।
ਹੂੰ। ਹਾਂ, ਜੇ ਉਹ ਦੁਕਾਨਦਾਰ ਵੀਡੀਓ 'ਚ ਕਹਿੰਦਾ ਨਾ, ਫਿਰ ਉਹ ਘੱਟ ਕਰੂਗਾ, ਨਹੀਂ ਤੇ ਉੱਦਾਂ ਨਹੀਂ।
ਜੀ ਜੀ ਘੱਟ।
ਚੰਗਾ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਅੱਜ ਆਪਾਂ ਹੁਣ ਇੱਥੇ ਵੀਡੀਓ ਜ਼ਿਆਦਾ ਲੰਬੀ ਨਹੀਂ ਖਿੱਚਣੀ ਹੈਗੀ, ਫਿਰ ਬੋਰਿੰਗ ਵੀਡੀਓ ਹੋ ਜਾਂਦੀ ਜ਼ਿਆਦਾ,
ਆਪਾਂ ਸੋਚਦੇ ਪਏ ਸਰ, ਪਹਿਲਾਂ ਆਪਾਂ ਕਹਿੰਦੇ ਪਏ ਸੀ ਨਹੀਂ ਆਪਾਂ ਕਿਹੜੀਆਂ ਗੱਲਾਂ ਕਰੀਏ ਕਿਹੜੀਆਂ, ਜਦੋਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨਾ ਤੇ ਉਹ ਗੱਲਾਂ ਹੁਣ ਆਪਾਂ ਹੁਣ ਕਹਿੰਦੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ, ਲੰਬੀ ਹੋ ਜਾਣੀ, ਤੇ ਹੁਣ ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ ਆਈ ਜਾਂਦੀਆਂ ਆਈ ਜਾਂਦੀਆਂ।
ਫਿਰ ਦਿਮਾਗ 'ਚ ਆਈ ਜਾਂਦੀ ਆਟੋਮੈਟਿਕਲੀ ਨਾ। ਹਾਂ, ਬਿਲਕੁਲ ਬਿਲਕੁਲ। ਹਾਂ, ਸੋ ਆਪਾਂ ਹੁਣ ਇੱਥੇ ਵੀਡੀਓ the and ਕਰਨ ਜਾ ਰਹੇ ਹਾਂ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਸਾਡੀਆਂ ਗੱਲਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਦੱਸਿਓ ਕਮੈਂਟ ਕਰਕੇ ਜਰੂਰ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ।
ਸਬਸਕ੍ਰਾਈਬ ਕਰ ਦਿਓ, ਪ੍ਰੈਸ ਕਰਿਓ।
ਫਿਰ ਮਿਲਾਂਗੇ ਇੱਕ ਨਵੀਂ ਮਾਰਕੀਟ ਦੇ ਨਾਲ, ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।